ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਅਨੰਦਪੁਰ ਬਸਤੀ ਵਿਖੇ ਇਹ ਆਪਣੇ ਉਹ ਬੱਚੇ, ਕੌਮ ਦੇ ਹੀਰੇ ਬੱਚੇ, ਜਿਹੜੇ ਆਪਾਂ ਪੰਜ ਮਹੀਨਿਆਂ 'ਚ ਬੱਚੇ ਤਿਆਰ ਕੀਤੇ ਨੇ। ਹਰਵਿੰਦਰ ਸਿੰਘ ਖਾਲਸਾ ਜੀ ਅੰਮ੍ਰਿਤ ਛਕ ਕੇ, ਅੰਮ੍ਰਿਤ ਛਕਾਇਆ ਹਰਵੀਰ ਸਿੰਘ ਖਾਲਸਾ ਜੀ, ਤੇ ਇਹਨਾਂ ਬੱਚਿਆਂ ਦੀ ਸੰਥਿਆ ਚੱਲ ਰਹੀ ਹੈ। ਬਹੁਤ ਵਧੀਆ ਲਾਇਕ ਬੱਚੇ ਹੈ, ਦਸਤਾਰਾਂ ਸਜਾਉਂਦੇ ਨੇ, ਗੁਰੂ ਵਾਲੇ ਬਣ ਗਏ। ਤੇ ਅੱਜ ਇਹਨਾਂ ਨੂੰ ਕੜਾਹ ਪ੍ਰਸ਼ਾਦ ਬਣਾਉਣਾ ਸਿਖਾਇਆ। ਵੈਸੇ ਸਿੱਖ ਗਏ, ਹਰ ਰੋਜ਼ ਬਣਾਉਂਦੇ ਆ ਤੇ ਬਹੁਤ ਵਧੀਆ ਲਾਇਕ ਬੱਚੇ ਆ, ਵਧੀਆ ਪੜ੍ਹਾਈ ਕਰਦੇ ਆ, ਪੜ੍ਹਾਈ ਵਿੱਚ ਵੀ ਵੱਲ ਆਉਂਦੇ ਆ। ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸਾਰੀਆਂ ਸੇਵਾਵਾਂ ਇਹਨਾਂ ਬੱਚਿਆਂ ਦੇ ਸਦਕਾ ਹੋ ਰਹੀਆਂ ਨੇ, ਜਿਵੇਂ ਕਿ ਛੋਟੇ ਬੱਚਿਆਂ ਦੀ ਕਲਾਸ ਚੱਲ ਰਹੀ ਹੈ ਤੇ ਬੱਚਿਆਂ ਨੂੰ ਸੰਥੀ ਦਿੱਤੀ ਜਾ ਰਹੀ ਹੈ। ਇਹ ਬੱਚੇ ਹਰੇਕ ਸ਼ਨੀਵਾਰ ਦਾ ਜਿਹੜਾ ਗੁਰਮਤਿ ਸਮਾਗਮ ਸਜਦਾ ਹੈ ਤੇ ਛੋਟੇ ਬੱਚਿਆਂ ਨੂੰ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਸਿਖਾ ਰਹੇ ਆ। ਹਾਂ ਹਰਵਿੰਦਰ ਸਿੰਘ, ਕਿਵੇਂ ਆ?
ਠੀਕ ਹੈ ਜੀ, ਵਧੀਆ, ਕਿਰਪਾ ਜੀ ਮਹਾਰਾਜ ਦੀ।
ਠੀਕ ਹੈ, ਠੀਕ ਆ। ਕਿੰਨਾ ਛਕ ਹੋ ਗਿਆ ਅੰਮ੍ਰਿਤ ਛਕੇ ਨੂੰ ਤੁਹਾਨੂੰ?
ਸਾਨੂੰ ਪੰਜ ਮਹੀਨੇ ਹੋ ਗਏ।
ਪੰਜ ਹੋ ਗਏ ਜੀ। ਸੋਨੂੰ ਹਰਵੀਰ ਸਿੰਘ, ਕਿੰਨਾ ਟਾਈਮ ਹੋ ਗਿਆ?
ਸਾਨੂੰ ਵੀ ਪੰਜ ਮਹੀਨੇ ਹੋ ਗਏ ਇਕੱਠੇ ਛਕੇ।
ਠੀਕ। ਇਹ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਕਦੋਂ ਤੋਂ ਸਿੱਖਿਆ ਤੁਸੀਂ?
ਕੜਾਹ ਪ੍ਰਸਾਦ ਦੀ ਦੇਗ ਜੀ ਥੋੜਾ ਟਾਈਮ ਹੀ ਹੋਇਆ ਜੀ।
ਕਿਹਤੋਂ ਸਿੱਖੇ ਹੋ?
ਇਹ ਮਾਤਾ ਉਹ ਜੀ ਸੁਖ ਉਹ ਦੂਜੀ ਕੀ ਕਹਿੰਦੇ ਹੁੰਦੇ ਸੀ, ਭੁੱਲ ਗਿਆ ਮੈਂ।
ਕਿਹੜੀ ਮਾਤਾ ਨੇ ਸਿਖਾਇਆ ਤੁਹਾਨੂੰ?
ਮਾਤਾ ਕੁਲਵਿੰਦਰ ਕੌਰ ਨੇ ਸਿਖਾਇਆ ਜੀ ਸੇਵਾ ਕਰ।
ਕੁਲਵਿੰਦਰ ਕੌਰ, ਠੀਕ ਹੈ ਜੀ। ਉਹ ਮਾਤਾ ਦੀ ਮਹਾਨ ਸੇਵਾ। ਤੇ ਅੱਜ ਇਹਨਾਂ ਬੱਚਿਆਂ ਨੂੰ ਪੰਜ ਕਿਲੋ ਦੀ ਕੜਾਹ ਪ੍ਰਸ਼ਾਦ ਦੀ ਦੇਗ ਦੇਖੋ ਬਣਾ ਰਿਹਾ ਬੱਚੇ। ਅੱਜ ਸਮਾਗਮ ਹੈ, ਗੁਰਮਤਿ ਸਮਾਗਮ ਹੈ, ਗੁਰਦੁਆਰਾ ਟਿੱਬਾ ਸਾਹਿਬ ਦਰਾਜ ਵਿਖੇ ਹੋਣਾ ਹੈ ਤੇ ਉਹ ਸਮਾਗਮ ਦੀਆਂ ਬੱਚੇ ਤਿਆਰੀਆਂ ਕਰ ਰਹੇ ਨੇ। ਦੇਖੋ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਜਿਹੜੇ ਪਾਸੇ ਮਰਜ਼ੀ ਲਾ ਲਈਏ ਆਪਾਂ, ਤੇ ਬੱਚੇ ਨਿਤਨੇਮ ਕਰਦੇ ਆ, ਗੁਰਬਾਣੀ ਨਾਲ ਜੁੜੇ ਹੋਏ ਨੇ। ਤੇ ਦੇਖੋ ਇਹ ਬੱਚੇ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਰਹੇ ਨੇ ਤੇ ਇਹਨਾਂ ਛੋਟੇ ਬੱਚਿਆਂ ਤੋਂ ਸਾਡੀ ਪਨੀਰੀ ਨੂੰ ਵੀ ਸੇਧ ਲੈਣੀ ਚਾਹੀਦੀ। ਦੇਖੋ ਕਿੰਨੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਨੇ, ਪੜ੍ਹਾਈ ਦੇ ਵਿੱਚ ਵੀ ਵੱਲ ਹੈ ਤੇ ਗੁਰੂ ਕੇ ਸਾਰੇ ਜਿੰਨੇ ਕਾਰਜ ਹੁੰਦੇ ਨੇ ਇਹ ਬੱਚੇ ਦੋਨੇ ਬੱਚੇ ਨਿਭਾਉਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾਂ ਵਾਲਾ ਜੀਵਨ ਬਖਸ਼ਣ। ਇਹ ਪੰਜ ਕਿਲੋ ਦਾ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਦੋਵੇਂ ਭਰਾ ਸੇਵਾਦਾਰ ਕਰ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾਂ ਵਾਲਾ ਜੀਵਨ ਬਖਸ਼ਣ। ਜੁਝਾਰੂ ਗੁਰਸਿੱਖ ਨੇ, ਇਹ ਕੌਮ ਦੇ ਯੋਧੇ ਆ ਤੇ ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਦੀ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾਂ ਵਾਲਾ ਜੀਵਨ ਬਖਸ਼ਣ। ਸੋ ਸਾਰੇ ਬੱਚਿਆਂ ਨੂੰ, ਸਾਰੇ ਨੌਜਵਾਨਾਂ ਨੂੰ ਇਹਨਾਂ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਛੋਟੇ ਛੋਟੇ ਬੱਚੇ ਜਦੋਂ ਆਪਾਂ ਗੁਰਬਾਣੀ ਦੇ ਨਾਲ ਜੋੜਾਂਗੇ, ਗੁਰੂ ਘਰ ਦੇ ਨਾਲ ਜੋੜਾਂਗੇ ਤੇ ਸਤਿਗੁਰੂ ਜੀ ਨੇ ਕਿਰਪਾ ਕਰ ਦੇਣੀ ਹੈ। ਨਹੀਂ ਤਾਂ ਆਪਾਂ ਦੇਖਦੇ ਹਾਂ ਗੁਰਮੁਖੋ, ਅੱਜ ਪਤਾ ਕੀ ਹੁੰਦਾ, ਵੱਡੇ ਵੱਡੇ ਸਮਾਗਮ ਹੁੰਦੇ ਆ, ਪਰ ਜਿਹੜੇ ਗੁਰੂ ਕੇ ਲੰਗਰ ਉਹ ਭਈਏ ਬਣਾਉਂਦੇ ਆ, ਬੀੜੀਆਂ ਪੀਂਦੇ ਆ, ਉਹ ਉੱਤੇ ਥੁੱਕੀ ਜਾਂਦੇ ਆ, ਪਾਨ ਖਾਂਦੇ ਆ।
ਤੇ ਭਈਆਂ ਨੂੰ ਅਸੀਂ ਗੁਰੂ ਕੇ ਲੰਗਰਾਂ ਦੇ ਵਿੱਚ ਵਾਰਤਾ, ਜਿੱਥੋਂ ਸਾਡੇ ਇਹੋ ਜਿਹੇ ਨੌਜਵਾਨ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰਨਗੇ, ਗੁਰੂ ਕੇ ਲੰਗਰ ਤਿਆਰ ਕਰਨਗੇ। ਸੋ ਸਾਰੇ ਭਰਾਵਾਂ ਨੂੰ ਇਸ ਵੀਡੀਓ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਆਪਾਂ ਇਹਨਾਂ ਕਾਰਜਾਂ ਦੇ ਵਿੱਚ ਆਪਾਂ ਹਿੱਸਾ ਦਵਾਈਏ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ, ਗੁਰੂ ਕੇ ਲੰਗਰਾਂ ਦੀਆਂ ਸਾਰੀਆਂ ਆਈਟਮਾਂ ਬਣਾਉਣੀਆਂ। ਸੋ ਉਹਨਾਂ ਬੱਚਿਆਂ ਤੋਂ ਸਾਰੀਆਂ ਸੰਗਤਾਂ ਨੂੰ, ਬੱਚਿਆਂ ਨੂੰ ਸੇਧ ਲੈਣੀ ਚਾਹੀਦੀ ਹੈ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੇ ਹੋਰ ਬੱਚਿਆਂ ਨੂੰ ਹੌਸਲਾ ਮਿਲ ਸਕੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।